ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬ੍ਰਿਟਿਸ਼ ਸਰਕਾਰ ਸੀਰੀਆ ਦੇ ਵਿੱਚ ਸੱਤਾ ਉੱਤੇ ਕਾਬਜ਼ ਬਾਗੀ ਗੁੱਟਾਂ ਦੇ ਨਾਲ ਕੂਟਨੀਤਿਕ ਸਬੰਧ ਸਥਾਪਿਤ ਕਰਨ ਲਈ ਤਿਆਰ ਹੈ। ਸੀਰੀਆ ਦੇ ਵਿੱਚ ਅਸਦ ਸਰਕਾਰ ਦੇ ਪਤਨ ਤੋਂ ਬਾਅਦ ਬ੍ਰਿਟੇਨ ਨੇ ਪੰਜਾਹ ਮਿਲੀਅਨ ਪਾਉਂਡ ਦੀ ਮਦਦ ਦਾ ਐਲਾਨ ਕੀਤਾ ਹੈ। ਹਾਲਾਂਕਿ ਬ੍ਰਿਟੇਨ ਅਜੇ ਵੀ ਇਨ੍ਹਾਂ ਗੁੱਟਾਂ ਨੂੰ ਅੱਤਵਾਦੀ ਸੰਗਠਨ ਮੰਨਦਾ ਹੈ। ਬ੍ਰਿਟੇਨ ਦੇ ਵਿਦੇਸ਼ ਮੰਤਰੀ ਡੇਵਿਡ ਲੈਮੀ ਨੇ ਕਿਹਾ ਹੈ ਕਿ ਉਹ ਅਜੇ ਵੀ ਪਾਬੰਦੀਸ਼ੁਦਾ ਅੱਤਵਾਦੀ ਸੰਗਠਨ ਹਨ, ਪਰ ਅਸੀਂ ਕੂਟਨੀਤਿਕ ਸਬੰਧ ਬਣਾ ਸਕਦੇ ਹਾਂ। ਉਹਨਾਂ ਕਿਹਾ ਕਿ ਅਸੀਂ ਖਿੱਤੇ ਦੇ ਅੰਦਰ ਸ਼ਾਂਤੀ ਚਾਹੁੰਦੇ ਹਾਂ ਅਤੇ ਇਸ ਟੀਚੇ ਦੀ ਪ੍ਰਾਪਤੀ ਲਈ ਬ੍ਰਿਟੇਨ ਸੀਰੀਆ ਦੀ ਹਰ ਮਦਦ ਕਰੇਗਾ।
Today I'm announcing a fifty million pound package of support and aid to Syria, and I support the A Q B A principles that were agreed yesterday. We want to see a Syrian-led and a Syrian-owned future.
ਦੱਖਣੀ ਕੋਰੀਆ ਦੇ ਵਿੱਚ ਮਾਰਸ਼ਲ ਲਾ ਲਗਾਉਣ ਕਾਰਨ ਮਹਾਦੋਸ਼ ਰਾਹੀਂ ਰਾਸ਼ਟਰਪਤੀ ਦੇ ਅਹੁਦੇ ਤੋਂ ਹਟਾਏ ਗਏ ਯੂਨ ਸੂਕ ਸੋਲ ਨੂੰ ਪੁਲਿਸ ਨੇ ਪੁੱਛਗਿੱਛ ਲਈ ਤਲਬ ਕੀਤਾ ਹੈ। ਹਾਲਾਂਕਿ ਉਹ ਪੁਲਿਸ ਦੇ ਸਾਹਮਣੇ ਪੇਸ਼ ਨਹੀਂ ਹੋਇਆ। ਪੁਲਿਸ ਨੇ ਫਿਰ ਤੋਂ ਸੰਮਣ ਭੇਜਣ ਦੀ ਗੱਲ ਕਹੀ ਹੈ। ਇਸ ਦੌਰਾਨ ਵਿਰੋਧੀ ਧਿਰ ਦੇ ਆਗੂ ਨੇ ਸਿਖਰਲੀ ਅਦਾਲਤ ਨੂੰ ਯੂਨ ਸੂਕ ਨੂੰ ਅਹੁਦੇ ਤੋਂ ਹਟਾਉਣ ਬਾਰੇ ਜਲਦੀ ਫੈਸਲਾ ਲੈਣ ਦੀ ਅਪੀਲ ਕੀਤੀ ਹੈ। ਵਿਰੋਧੀ ਡੈਮੋਕ੍ਰੈਟਿਕ ਪਾਰਟੀ ਦੇ ਆਗੂ ਲੀ ਜਾਏ ਮਯੰਗ ਨੇ ਕਿਹਾ ਹੈ ਕਿ ਅਰਾਜਕਤਾ ਨੂੰ ਘੱਟ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਤੁਰੰਤ ਫੈਸਲਾ ਲਿਆ ਜਾਵੇ। ਜ਼ਿਕਰਯੋਗ ਹੈ ਕਿ ਯੂਨ ਸੂਕ ਸੋਲ ਦੇ ਖਿਲਾਫ ਮਹਾਦੋਸ਼ ਮਤੇ ਉੱਤੇ ਸ਼ਨੀਵਾਰ ਨੂੰ ਕੌਮੀ ਅਸੈਂਬਲੀ ਵਿੱਚ VOTING ਹੋਈ ਸੀ, ਜਿਸ ਦੇ ਸਮਰਥਨ ਦੇ ਵਿੱਚ ਦੋ ਸੌ ਚਾਰ ਅਤੇ ਵਿਰੋਧ ਵਿੱਚ ਸਿਰਫ ਪਚਾਸੀ ਵੋਟਾਂ ਪਈਆਂ। ਰਾਸ਼ਟਰਪਤੀ ਵਜੋਂ ਯੂਨ ਸੂਕ ਦੀਆਂ ਸ਼ਕਤੀਆਂ ਉਦੋਂ ਤੱਕ ਮੁਅੱਤਲ ਰਹਿਣਗੀਆਂ ਜਦੋਂ ਤੱਕ ਸੰਵਿਧਾਨਕ ਅਦਾਲਤ ਉਸ ਨੂੰ ਅਹੁਦੇ ਤੋਂ ਹਟਾਉਣ ਜਾਂ ਉਸ ਦੀਆਂ ਸ਼ਕਤੀਆਂ ਨੂੰ ਬਹਾਲ ਕਰਨ ਦੇ ਉੱਤੇ ਫੈਸਲਾ ਨਹੀਂ ਦਿੰਦੀ। ਪਾਕਿਸਤਾਨ ਦੇ ਸੂਚਨਾ ਮੰਤਰੀ ਅਤਾ ਤਰਾਰ ਨੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਕਿਸਤਾਨ ਤਹਿਰੀਕ ਇਨਸਾਫ ਪਾਰਟੀ ਉੱਤੇ ਇੱਕ ਵਾਰ ਮੁੜ ਮੁਲਕ ਦਾ ਮਾਹੌਲ ਖਰਾਬ ਕਰਨ ਦਾ ਦੋਸ਼ ਲਾਇਆ। ਅਤਾ ਤਰਾਰ ਨੇ ਕਿਹਾ ਹੈ ਕਿ ਪੀਟੀਆਈ ਦੇ ਪ੍ਰਦਰਸ਼ਨ ਕਦੇ ਵੀ ਸ਼ਾਂਤੀਪੂਰਨ ਨਹੀਂ ਰਹੇ ਹਨ। ਮੰਤਰੀ ਨੇ ਦੋਸ਼ ਲਾਇਆ ਹੈ ਕਿ ਪੀਟੀਆਈ ਵਰਕਰਾਂ ਨੇ ਛੱਬੀ ਨਵੰਬਰ ਨੂੰ ਇਸਲਾਮਾਬਾਦ ਵਿੱਚ ਪ੍ਰਦਰਸ਼ਨ ਦੌਰਾਨ ਆਧੁਨਿਕ ਹਥਿਆਰਾਂ, ਸਟੇਨ ਗਨ, ਅੱਥਰੂ ਗੈਸ ਅਤੇ ਗ੍ਰਨੇਡ ਦੀ ਵਰਤੋਂ ਕੀਤੀ ਅਤੇ ਸੁਰੱਖਿਆ ਮੁਲਾਜ਼ਮਾਂ ਉੱਤੇ ਹਮਲਾ ਕੀਤਾ। ਉਹਨਾਂ ਨੇ ਨੌਂ ਮਈ ਅਤੇ ਛੱਬੀ ਨਵੰਬਰ ਨੂੰ ਪਾਕਿਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਕਾਲੇ ਦਿਨ ਵਜੋਂ ਦੱਸਿਆ ਹੈ। ਅਤਾ ਤਰਾਰ ਨੇ ਕਿਹਾ ਹੈ ਕਿ ਪੀਟੀਆਈ ਦੇ ਬਾਨੀ ਮੁਲਕ ਦੇ ਨੌਜਵਾਨਾਂ ਨੂੰ ਭੜਕਾ ਕੇ ਉਹਨਾਂ ਦੀ ਜਾਨ ਖਤਰੇ ਵਿੱਚ ਪਾ ਰਹੇ ਨੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੀਟੀਆਈ ਦੇ ਕਿਸੇ ਵੀ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨਾ ਹੋਣ।
ब्रीफिंग जो मर्जी दें, जब आपके वर्कर्स मुल्तान में भगदड़ मचने से बेचारे मर गए और बानी चेयरमैन पीटीआई फिर भी तकरीर कर रहा था और सामने लाशें पड़ी थी, तो तब आपको ख्याल नहीं आया? तो अब जो है वो लाशों की सियासत और झूठ की सियासत। और देखिए, जो नौ मई आपने किया ना, कौम को कभी भूलने नहीं देंगे।
हमारी दुनिया में फ़ख्र होता है कि हमारी फ़ौज तगड़ी है, हमारे फ़ौज के जो अफसर हैं, जवान हैं, दुनिया में बेहतरीन उनका स्टैंडर्ड है। दुनिया में हाईएस्ट रैंकिंग अफवाज में हमारी फ़ौज का जो है वो आता है नंबर, और पूरी दुनिया की कैडेट्स यहाँ ट्रेनिंग लेने आते हैं। हमारे कैडेट जब सैंडहर्स्ट जाते हैं तो वो बड़ी डिस्टिंक्शन लेते हैं वहाँ पे। और आप फ़ौज के पीछे इसलिए पड़ गए क्योंकि आप फ़ौज को घसीटना चाहते हैं सियासत के अंदर।
ਖੈਬਰ ਪਖਤੂਨਖਵਾ ਦੇ ਮੁੱਖ ਮੰਤਰੀ ਅਲੀ ਅਮੀਨ ਗੰਡਾਪੁਰ ਨੇ ਐਲਾਨ ਕੀਤਾ ਹੈ ਕਿ ਉਹ ਆਪਣੀ ਜੰਗ ਉਦੋਂ ਤੱਕ ਜਾਰੀ ਰੱਖਣਗੇ ਜਦੋਂ ਤੱਕ ਪੀਟੀਆਈ ਦੇ ਬਾਨੀ ਇਮਰਾਨ ਖਾਨ ਅਤੇ ਹੋਰ ਸਿਆਸੀ ਆਗੂਆਂ ਨੂੰ ਸਰਕਾਰ ਰਿਹਾ ਨਹੀਂ ਕਰ ਦਿੰਦੀ। ਮੁੱਖ ਮੰਤਰੀ ਨੇ ਇੱਕ ਜਨਤਕ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਉਹ ਹਾਰ ਨਹੀਂ ਮੰਨਣਗੇ ਅਤੇ ਹਕੂਮਤ ਦੀ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿਣਗੇ। ਆਪਣੇ ਸੰਬੋਧਨ ਦੌਰਾਨ ਉਹਨਾਂ ਪੀਟੀਆਈ ਦੇ ਵਰਕਰਾਂ ਉੱਤੇ ਗੋਲੀ ਚਲਾਉਣ ਦੇ ਹੁਕਮ ਦੇਣ ਵਾਲੇ ਅਫਸਰਾਂ ਦੀ ਵੀ ਆਲੋਚਨਾ ਕੀਤੀ। ਖੈਬਰ ਪਖਤੂਨਖਵਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਪੀਟੀਆਈ ਦੇ ਪ੍ਰਦਰਸ਼ਨਾਂ ਦੌਰਾਨ ਗੋਲੀਬਾਰੀ ਦੇ ਹੁਕਮ ਦੇਣ ਵਾਲਿਆਂ ਨੂੰ ਜਵਾਬ ਦੇਣਾ ਹੋਵੇਗਾ। ਉਹਨਾਂ ਕਿਹਾ ਕਿ ਮਾਸੂਮ ਲੋਕਾਂ ਦੀਆਂ ਜਾਨਾਂ ਲੈਣ ਵਾਲੇ ਅਫਸਰਾਂ ਨੂੰ ਰੱਬ ਜ਼ਰੂਰ ਸਜ਼ਾ ਦੇਵੇਗਾ।
कि इंशाअल्लाह इन शहीदों का खून रायगां नहीं जाएगा और इंशाअल्लाह जब तक हम अपनी हकीकी आज़ादी हासिल नहीं करते, इस मुल्क में वो निज़ाम जिस निज़ाम की बुनियाद पे पाकिस्तान वजूद में आया, इस्लाम के नाम पर वजूद में आया, और पाकिस्तान का मतलब क्या, ला इलाहा इल्लल्लाह, उस बुनियाद पर वजूद में आया। लेकिन आज हमारे वो बुज़दिल बेरहम हुक्मरान जो कि पाकिस्तान के आइन को भी रोंद रहे हैं, पाकिस्तान के कानून को भी रोंद रहे हैं, इंसानियत को भी रोंद रहे हैं।
ਜਾਰਜੀਆ ਦੀ ਸੱਤਾਧਾਰੀ ਪਾਰਟੀ ਜਾਰਜੀਅਨ ਡ੍ਰੀਮ ਪਾਰਟੀ ਨੇ ਮਿਖਾਇਲ ਨੂੰ ਦੇਸ਼ ਦਾ ਨਵਾਂ ਰਾਸ਼ਟਰਪਤੀ ਨਿਯੁਕਤ ਕੀਤਾ ਹੈ। ਫੁੱਟਬਾਲਰ ਤੋਂ ਸਿਆਸਤ ਵਿੱਚ ਆਏ ਮਿਖਾਇਲ ਦੀ ਨਿਯੁਕਤੀ ਅਜਿਹੇ ਸਮੇਂ ਵਿੱਚ ਹੋਈ ਹੈ ਜਦੋਂ ਅਕਤੂਬਰ ਦੇ ਵਿੱਚ ਜਾਰਜੀਆ ਦੀਆਂ ਚੋਣਾਂ ਨੂੰ ਲੈ ਕੇ ਵਿਵਾਦ ਜਾਰੀ ਹੈ। ਚੋਣਾਂ ਦੇ ਵਿੱਚ ਲੋਕਾਂ ਨੇ ਰਿਸ਼ਵਤਖੋਰੀ ਤੋਂ ਲੈ ਕੇ ਦੋ ਵਾਰ ਵੋਟਾਂ ਪੈਣ ਦੀਆਂ ਘਟਨਾਵਾਂ ਤੱਕ ਦੇ ਦੋਸ਼ ਲਾਏ। ਹਾਲਾਂਕਿ ਮਿਖਾਇਲ ਦੀ ਚੋਣ ਤੋਂ ਬਾਅਦ ਜਾਰਜੀਆ ਦੇ ਵਿੱਚ ਵਿਰੋਧੀ ਧਿਰ ਨੇ ਪਾਰਲੀਮੈਂਟ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਦੇ ਪਾਰਲੀਮੈਂਟ ਮੈਂਬਰਾਂ ਨੇ ਅਕਤੂਬਰ ਦੇ ਵਿੱਚ ਲਾਏ ਗਏ ਧਾਂਦਲੀ ਦੇ ਦੋਸ਼ਾਂ ਨੂੰ ਆਪਣੇ ਫੈਸਲੇ ਦਾ ਕਾਰਨ ਦੱਸਿਆ। ਤੁਹਾਨੂੰ ਦੱਸ ਦਈਏ ਕਿ ਸੱਤ ਸਾਲ ਪਹਿਲਾਂ ਇੱਕ ਸੰਵਿਧਾਨਕ ਸੋਧ ਤੋਂ ਬਾਅਦ ਜਾਰਜੀਆ ਦੇ ਵਿੱਚ ਚੋਣਾਂ ਦਾ ਤਰੀਕਾ ਬਦਲ ਗਿਆ ਸੀ। ਇਸ ਸਾਲ ਅਕਤੂਬਰ ਦੇ ਵਿੱਚ ਹੋਈਆਂ ਚੋਣਾਂ ਵਿੱਚ ਰੂਸ ਪੱਖੀ ਜਾਰਜੀਅਨ ਡ੍ਰੀਮ ਪਾਰਟੀ ਨੂੰ ਤਰਵੰਜਾ ਪੁਆਇੰਟ ਨੌਂ ਪਰਸੈਂਟ ਵੋਟਾਂ ਮਿਲੀਆਂ ਸਨ। ਇਸ ਨੇ ਪਾਰਲੀਮੈਂਟ ਦੀਆਂ ਇੱਕ ਸੌ ਪੰਜਾਹ ਵਿੱਚੋਂ ਉਨਾਨਵੇਂ ਸੀਟਾਂ ਜਿੱਤੀਆਂ। ਇਸ ਚੋਣ ਦੇ ਵਿੱਚ VOTING ਤੋਂ ਬਾਅਦ ਵਿਰੋਧੀ ਧਿਰ ਨੇ ਰਾਜਧਾਨੀ ਤਬਿਲਿਸੀ ਵਿੱਚ ਪ੍ਰਦਰਸ਼ਨ ਕੀਤਾ। ਵਿਰੋਧੀ ਪਾਰਟੀਆਂ ਨੇ ਦੋਸ਼ ਲਾਇਆ ਹੈ ਕਿ ਚੋਣਾਂ ਦੇ ਵਿੱਚ ਧਾਂਦਲੀ ਹੋਈ। ਦੂਜੇ ਪਾਸੇ ਦੋ ਅਮਰੀਕੀ ਸਰਵੇਖਣ ਏਜੰਸੀਆਂ ਨੇ ਵੀ ਇਨ੍ਹਾਂ ਚੋਣ ਨਤੀਜਿਆਂ ਵਿੱਚ ਬੇਨਿਯਮੀਆਂ ਦੇ ਸੰਕੇਤ ਦਿੱਤੇ ਨੇ।
ਗਾਜ਼ਾ ਵਿੱਚ ਐਤਵਾਰ ਨੂੰ ਹੋਏ ਇਜ਼ਰਾਈਲੀ ਹਮਲੇ ਵਿੱਚ ਬਾਈ ਲੋਕਾਂ ਦੀ ਮੌਤ ਹੋ ਗਈ। ਇਹ ਹਮਲਾ ਇੱਕ ਸਕੂਲ ਅੰਦਰ ਚਲਾਏ ਜਾ ਰਹੇ ਸ਼ਰਨਾਰਥੀ ਕੈਂਪ ਉੱਤੇ ਕੀਤਾ ਗਿਆ ਸੀ, ਜਿੱਥੇ ਇੱਕ ਫਲਸਤੀਨੀ ਫੋਟੋ ਜਰਨਲਿਸਟ ਸਮੇਤ ਅਠਾਰਾਂ ਲੋਕ ਮਾਰੇ ਗਏ, ਜਦਕਿ ਗਾਜ਼ਾ ਸ਼ਹਿਰ ਦੇ ਵਿੱਚ ਇੱਕ ਹੋਰ ਹਮਲੇ ਵਿੱਚ ਚਾਰ ਲੋਕ ਮਾਰੇ ਗਏ। ਫਲਸਤੀਨੀ ਸਿਹਤ ਮਹਿਕਮੇ ਦੇ ਮੁਤਾਬਕ ਦੀਰ ਅਲ ਬਲਾ ਦੇ ਵਿੱਚ ਸਿਵਿਕ ਬਿਲਡਿੰਗ ਵਿੱਚ ਦਸ ਲੋਕਾਂ ਦੀ ਮੌਤ ਹੋਈ, ਜਿੱਥੇ ਸਾਰੇ ਲੋਕ ਰਾਹਤ ਸਮੱਗਰੀ ਇਕੱਠੀ ਕਰਨ ਪਹੁੰਚੇ ਹੋਏ ਸਨ। ਹਮਲੇ ਤੋਂ ਬਾਅਦ ਲੋਕਾਂ ਨੇ ਇੱਕ ਦਰਜਨ ਦੇ ਕਰੀਬ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ। ਦੂਜੇ ਪਾਸੇ ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਮਾਰੇ ਗਏ ਲੋਕ ਸ਼ਰਨਾਰਥੀਆਂ ਦੀ ਆੜ ਵਿੱਚ ਲੁਕੇ ਹਥਿਆਰਬੰਦ ਲੜਾਕੂ ਸਨ। ਦੱਸ ਦਈਏ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਇਜ਼ਰਾਈਲੀ ਹਮਲਿਆਂ ਵਿੱਚ ਹੁਣ ਤੱਕ ਕਰੀਬ ਪੰਤਾਲੀ ਹਜ਼ਾਰ ਫਲਸਤੀਨੀ ਮਾਰੇ ਜਾ ਚੁੱਕੇ ਨੇ। ਹਮਾਸ ਦੇ ਸਿਹਤ ਮਹਿਕਮੇ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਜੰਗ ਸ਼ੁਰੂ ਹੋਣ ਤੋਂ ਬਾਅਦ ਪੰਤਾਲੀ ਹਜ਼ਾਰ ਅਠਾਈ ਲੋਕ ਮਾਰੇ ਗਏ ਨੇ, ਜਦਕਿ ਇੱਕ ਲੱਖ ਛੇ ਹਜ਼ਾਰ ਨੌ ਸੌ ਬਾਹਠ ਲੋਕ ਜ਼ਖਮੀ ਹੋਏ ਨੇ। ਫਲਸਤੀਨੀ ਫੌਜ ਨੇ ਐਤਵਾਰ ਨੂੰ ਜੇਨਿਨ ਦੇ ਵਿੱਚ ਇਸਲਾਮਿਕ ਜਿਹਾਦ ਗੁੱਟ ਦੇ ਖਿਲਾਫ ਕਾਰਵਾਈ ਦੌਰਾਨ ਉਹਨਾਂ ਦੇ ਇੱਕ ਕਮਾਂਡਰ ਨੂੰ ਮਾਰਨ ਦਾ ਦਾਅਵਾ ਕੀਤਾ। ਇਸ ਆਪਰੇਸ਼ਨ ਦੌਰਾਨ ਫਲਸਤੀਨੀ ਸੁਰੱਖਿਆ ਬਲਾਂ ਨੇ ਜੇਨਿਨ ਸ਼ਰਨਾਰਥੀ ਕੈਂਪ ਦੇ ਚਾਰ ਖੇਤਰਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਗਲੀਆਂ ਦੀ ਤਲਾਸ਼ੀ ਲਈ। ਉਹਨਾਂ ਨੇ ਹਸਪਤਾਲਾਂ ਨੂੰ ਘੇਰ ਲਿਆ ਅਤੇ ਅੱਤਵਾਦੀਆਂ ਦੇ ਟਿਕਾਣਿਆਂ ਉੱਤੇ ਛਾਪੇਮਾਰੀ ਵੀ ਕੀਤੀ। ਆਪਰੇਸ਼ਨ ਹੋਮਲੈਂਡ ਡਿਫੈਂਸ ਸ਼ਨੀਵਾਰ ਸਵੇਰੇ ਫਲਸਤੀਨੀ ਸਰਕਾਰ ਦੇ ਹੁਕਮਾਂ ਉੱਤੇ ਸ਼ੁਰੂ ਕੀਤਾ ਗਿਆ। ਇਸ ਮੁਹਿੰਮ ਦੌਰਾਨ ਹਸਪਤਾਲ, ਸਕੂਲ ਅਤੇ ਉਨਰਾ ਦਫ਼ਤਰ ਬੰਦ ਰਹੇ। ਇਸ ਦੇ ਨਾਲ ਹੀ ਮਨੁੱਖੀ ਅਧਿਕਾਰ ਸੰਗਠਨਾਂ ਨੇ ਫਲਸਤੀਨੀ ਅਥਾਰਟੀ ਨੂੰ ਇਸ ਮੁਹਿੰਮ ਨੂੰ ਰੋਕਣ ਦੀ ਅਪੀਲ ਕੀਤੀ। ਫਲਸਤੀਨੀ ਅਥਾਰਟੀ ਦੇ ਇੱਕ ਸਰੋਤ ਨੇ ਇਜ਼ਰਾਈਲੀ ਨਿਊਜ਼ ਏਜੰਸੀਆਂ ਨੂੰ ਦੱਸਿਆ ਹੈ ਕਿ ਛਾਪੇਮਾਰੀ ਦਾ ਹੁਕਮ ਸਿੱਧੇ ਤੌਰ ਤੇ ਪੀਏ ਦੇ ਚੇਅਰਮੈਨ ਮਹਿਮੂਦ ਅੱਬਾਸ ਵੱਲੋਂ ਦਿੱਤਾ ਗਿਆ ਸੀ। ਉਸ ਨੇ ਦੱਸਿਆ ਹੈ ਕਿ ਹੋਮਲੈਂਡ ਡਿਫੈਂਸ ਆਪਰੇਸ਼ਨ ਦੌਰਾਨ ਫੌਜ ਨੇ ਫਲਸਤੀਨੀ ਇਸਲਾਮਿਕ ਜਿਹਾਦ ਗੁੱਟ ਦੇ ਕਮਾਂਡਰ ਯਜ਼ੀਦ ਜੈਸਾ ਨੂੰ ਮਾਰ ਦਿੱਤਾ। ਫਲਸਤੀਨੀ ਅਥਾਰਟੀ ਦੀ ਇਸ ਕਾਰਵਾਈ ਤੋਂ ਬਾਅਦ ਇਜ਼ਰਾਈਲ ਦਾ ਬਿਆਨ ਵੀ ਸਾਹਮਣੇ ਆਇਆ। ਇਜ਼ਰਾਈਲੀ ਸਰਕਾਰ ਦੀ ਤਰਜਮਾਨ ਨੇ ਕਿਹਾ ਹੈ ਕਿ ਹੁਣ ਵੇਲਾ ਹੈ ਕਿ ਫਲਸਤੀਨੀ ਅਥਾਰਟੀ ਅਤੇ ਇਜ਼ਰਾਈਲ ਮਿਲ ਕੇ ਇਰਾਨੀਅਨ ਰਜ਼ੀਮ ਨੂੰ ਮੂੰਹ ਤੋੜਵਾਂ ਜਵਾਬ ਦੇਣ ਅਤੇ ਖਿੱਤੇ ਵਿੱਚ ਸ਼ਾਂਤੀ ਦੀ ਬਹਾਲੀ ਲਈ ਸਾਂਝੀਆਂ ਕੋਸ਼ਿਸ਼ਾਂ ਕਰਨ। ਹਿੰਦ ਮਹਾਸਾਗਰ ਦੇ ਟਾਪੂਆਂ ਦੇ ਨਾਲ ਟਕਰਾਉਣ ਵਾਲੇ ਗੰਭੀਰ ਖੰਡੀ ਚੱਕਰਵਾਤ ਨੇ ਵੱਡੇ ਪੱਧਰ ਉੱਤੇ ਤਬਾਹੀ ਮਚਾਈ ਹੈ। ਫਰਾਂਸ ਦੇ ਮਾਇਓਟ ਵਿੱਚ ਚੱਕਰਵਾਤ ਚੀਡੋ ਕਾਰਨ ਹਫੜਾ ਦਫੜੀ ਮਚ ਗਈ ਹੈ। ਫਰਾਂਸ ਦੇ ਇੱਕ ਉੱਚ ਸਰਕਾਰੀ ਅਧਿਕਾਰੀ ਨੇ ਐਤਵਾਰ ਨੂੰ ਦੱਸਿਆ ਹੈ ਕਿ ਚੱਕਰਵਾਤ ਚੀਡੋ ਕਾਰਨ ਹੁਣ ਤੱਕ ਇੱਕ ਹਜ਼ਾਰ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਅਫਰੀਕਾ ਦੇ ਤੱਟ ਤੋਂ ਦੂਰ ਦੱਖਣ ਪੂਰਬੀ ਹਿੰਦ ਮਹਾਸਾਗਰ ਵਿੱਚ ਸਥਿਤ ਮਾਇਓਟ ਫਰਾਂਸ ਅਤੇ ਯੂਰਪੀਅਨ ਯੂਨੀਅਨ ਦਾ ਸਭ ਤੋਂ ਗਰੀਬ ਖੇਤਰ ਹੈ। ਅਧਿਕਾਰੀ ਮੁਤਾਬਕ ਇਹ ਨੱਬੇ ਸਾਲਾਂ ਵਿੱਚ ਮਾਇਓਟ ਨਾਲ ਟਕਰਾਉਣ ਵਾਲਾ ਸਭ ਤੋਂ ਭਿਆਨਕ ਚੱਕਰਵਾਤ ਹੈ। ਅਧਿਕਾਰੀ ਨੇ ਇੱਕ ਟੀਵੀ ਚੈਨਲ ਦੇ ਨਾਲ ਗੱਲਬਾਤ ਦੌਰਾਨ ਚੱਕਰਵਾਤ ਕਾਰਨ ਹੋਈ ਤਬਾਹੀ ਬਾਰੇ ਜਾਣਕਾਰੀ ਦਿੱਤੀ। ਉਸਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸੈਂਕੜੇ ਲੋਕ ਮਾਰੇ ਗਏ ਨੇ, ਹੋ ਸਕਦਾ ਹੈ ਕਿ ਇਹ ਗਿਣਤੀ ਇੱਕ ਹਜ਼ਾਰ ਦੇ ਕਰੀਬ ਪਹੁੰਚ ਜਾਵੇ। ਉਹਨਾਂ ਕਿਹਾ ਹੈ ਕਿ ਹਿੰਦ ਮਹਾਸਾਗਰ ਦੇ ਟਾਪੂਆਂ ਉੱਤੇ ਆਏ ਭਿਆਨਕ ਤੂਫਾਨ ਕਾਰਨ ਹੋਈ ਭਾਰੀ ਤਬਾਹੀ ਤੋਂ ਬਾਅਦ ਸਹੀ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ ਹੈ।
ਚੱਕਰਵਾਤ ਚਿਡੋ ਹੁਣ ਅਫਰੀਕਾ ਦੇ ਪੂਰਬੀ ਤੱਟ ਉੱਤੇ ਪਹੁੰਚ ਗਿਆ। ਰਾਹਤ ਏਜੰਸੀਆਂ ਨੇ ਉੱਤਰੀ ਮੋਜ਼ਾਮਬੀਕ ਦੇ ਵਿੱਚ ਭਾਰੀ ਜਾਨੀ ਨੁਕਸਾਨ ਅਤੇ ਜਾਇਦਾਦਾਂ ਨੂੰ ਗੰਭੀਰ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ। ਫਰਾਂਸ ਦੇ ਹੋਮ ਮਿਨਿਸਟਰ ਬਰੂਨੋ ਰਿਟੇਲੋ ਨੇ ਪੈਰਿਸ ਦੇ ਵਿੱਚ ਇੱਕ ਐਮਰਜੈਂਸੀ ਮੀਟਿੰਗ ਤੋਂ ਬਾਅਦ ਕਿਹਾ ਹੈ ਕਿ ਮਾਇਓਟ ਵਿੱਚ ਮਰਨ ਵਾਲਿਆਂ ਦੀ ਗਿਣਤੀ ਵਧਣ ਦਾ ਖਦਸ਼ਾ ਹੈ। ਇਹ ਚੱਕਰਵਾਤ ਦੱਖਣ ਪੂਰਬੀ ਹਿੰਦ ਮਹਾਸਾਗਰ ਤੋਂ ਲੰਘਿਆ, ਜਿਸ ਨੇ ਕੋਮੋਰੋਸ ਅਤੇ ਮੈਡਾਗਾਸਕਰ ਨੂੰ ਵੀ ਪ੍ਰਭਾਵਿਤ ਕੀਤਾ ਹੈ। ਅਧਿਕਾਰੀਆਂ ਦੱਸਿਆ ਹੈ ਕਿ ਮਾਇਓਟ ਚੱਕਰਵਾਤ ਦੇ ਸਿੱਧੇ ਰਸਤੇ ਵਿੱਚ ਪਿਆ ਅਤੇ ਸ਼ਨੀਵਾਰ ਨੂੰ ਭਾਰੀ ਨੁਕਸਾਨ ਹੋਇਆ। ਮਾਇਓਟ ਦੇ ਪ੍ਰੀਫੈਕਟ ਨੇ ਕਿਹਾ ਹੈ ਕਿ ਇਹ ਨੱਬੇ ਸਾਲਾਂ ਵਿੱਚ ਮਾਇਓਟ ਵਿੱਚ ਆਉਣ ਵਾਲਾ ਸਭ ਤੋਂ ਭਿਆਨਕ ਚੱਕਰਵਾਤ ਸੀ। ਬੰਗਲਾਦੇਸ਼ ਦੀ ਸਰਕਾਰ ਦੇ ਵੱਲੋਂ ਬਣਾਏ ਗਏ ਇੱਕ ਜਾਂਚ ਕਮਿਸ਼ਨ ਨੇ ਕਿਹਾ ਹੈ ਕਿ ਲੋਕਾਂ ਦੇ ਕਥਿਤ ਲਾਪਤਾ ਹੋਣ ਦੀਆਂ ਘਟਨਾਵਾਂ ਦੇ ਵਿੱਚ ਬੇਦਖਲ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਅਤੇ ਉਹਨਾਂ ਦੀ ਸਰਕਾਰ ਦੇ ਉੱਚ ਫੌਜੀ ਅਤੇ ਪੁਲਿਸ ਅਧਿਕਾਰੀਆਂ ਦੀ ਸ਼ਮੂਲੀਅਤ ਦੇ ਸਬੂਤ ਮਿਲੇ ਨੇ। ਇਹ ਪੰਜ ਮੈਂਬਰੀ ਕਮਿਸ਼ਨ ਨੇ ਸ਼ਨੀਵਾਰ ਨੂੰ ਮੁੱਖ ਸਲਾਹਕਾਰ ਪ੍ਰੋਫੈਸਰ ਮੁਹੰਮਦ ਯੂਨਿਸ ਨੂੰ ਸੱਚਾਈ ਦਾ ਖੁਲਾਸਾ ਸਿਰਲੇਖ ਵਾਲੀ ਆਪਣੀ ਰਿਪੋਰਟ ਸੌਂਪੀ, ਜਿਸ ਤੋਂ ਬਾਅਦ ਇਹ ਬਿਆਨ ਜਾਰੀ ਕੀਤਾ ਗਿਆ। ਲਾਪਤਾ ਵਿਅਕਤੀਆਂ ਦੀਆਂ ਘਟਨਾਵਾਂ ਦੀ ਜਾਂਚ ਲਈ ਬਣਾਏ ਗਏ ਕਮਿਸ਼ਨ ਨੇ ਅੰਦਾਜ਼ਾ ਲਾਇਆ ਹੈ ਕਿ ਅਜਿਹੇ ਮਾਮਲਿਆਂ ਦੀ ਗਿਣਤੀ ਪੈਂਤੀ ਸੌ ਤੋਂ ਵੱਧ ਹੈ। ਮੁੱਖ ਸਲਾਹਕਾਰ ਦੇ ਦਫ਼ਤਰ ਦੇ ਪ੍ਰੈਸ ਵਿੰਗ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਕਮਿਸ਼ਨ ਨੂੰ ਸਬੂਤ ਮਿਲੇ ਨੇ ਕਿ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਹੁਕਮਾਂ ਉੱਤੇ ਲੋਕਾਂ ਨੂੰ ਗਾਇਬ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਬੇਦਖਲ ਪ੍ਰਧਾਨ ਮੰਤਰੀ ਦੇ ਰੱਖਿਆ ਸਲਾਹਕਾਰ major general Tariq Ahmad Siddiqui, National Telecom Surveillance Centre ਦੇ ਸਾਬਕਾ ਡਾਇਰੈਕਟਰ ਜਨਰਲ ਅਤੇ major general Ziaul Ahsan, senior police ਅਧਿਕਾਰੀ ਅਤੇ ਕਈ ਹੋਰ ਇਹਨਾਂ ਘਟਨਾਵਾਂ ਦੇ ਵਿੱਚ ਸ਼ਾਮਲ ਪਾਏ ਗਏ ਨੇ। ਗ੍ਰੀਸ ਦੇ ਕ੍ਰੀਟ ਟਾਪੂ ਦੇ ਦੱਖਣ ਦੇ ਵਿੱਚ ਸ਼ਰਨਾਰਥੀਆਂ ਨੂੰ ਲੈ ਕੇ ਜਾ ਰਹੀ ਇੱਕ ਕਿਸ਼ਤੀ ਦੇ ਡੁੱਬਣ ਕਾਰਨ ਪੰਜ ਲੋਕਾਂ ਦੀ ਮੌਤ ਹੋਈ ਹੈ ਅਤੇ ਕਈ ਲਾਪਤਾ ਨੇ। ਕੋਸਟ ਗਾਰਡ ਨੇ ਕਿਹਾ ਹੈ ਕਿ ਚਾਰ ਖੋਜ ਅਤੇ ਬਚਾਅ ਕਾਰਜਾਂ ਵਿੱਚ ਦੋ ਸੌ ਤੋਂ ਵੱਧ ਲੋਕਾਂ ਨੂੰ ਬਚਾਇਆ ਗਿਆ। ਕੋਸਟ ਗਾਰਡ ਮੁਤਾਬਕ ਸ਼ਨੀਵਾਰ ਦੇਰ ਰਾਤ ਚਾਰ ਆਪਰੇਸ਼ਨ ਸ਼ੁਰੂ ਹੋਏ, ਜਿਨ੍ਹਾਂ ਵਿੱਚੋਂ ਇੱਕ ਅਜੇ ਵੀ ਜਾਰੀ ਹੈ। ਕ੍ਰੀਟ ਦੇ ਦੱਖਣ ਦੇ ਵਿੱਚ ਗਾਵਡੂਸ ਟਾਪੂ ਨੇੜੇ ਕਿਸ਼ਤੀ ਦੇ ਡੁੱਬਣ ਦੀਆਂ ਵੱਖਰੀਆਂ ਘਟਨਾਵਾਂ ਦੀ ਰਿਪੋਰਟ ਪ੍ਰਾਪਤ ਕਰਨ ਤੋਂ ਬਾਅਦ ਤਿੰਨ ਆਪਰੇਸ਼ਨ ਸ਼ੁਰੂ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਅਜੇ ਵੀ ਜਾਰੀ ਹੈ ਅਤੇ ਚੌਥਾ ਆਪਰੇਸ਼ਨ ਦੱਖਣੀ ਪੇਲੋਪੋਨੀਜ਼ ਖੇਤਰ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ। ਕੋਸਟ ਗਾਰਡ ਨੇ ਦੱਸਿਆ ਹੈ ਕਿ ਮੁਹਿੰਮ ਦੌਰਾਨ ਦੋ ਸੌ ਤੋਂ ਵੱਧ ਲੋਕਾਂ ਨੂੰ ਬਚਾਇਆ ਗਿਆ ਅਤੇ ਕ੍ਰੀਟ ਲਿਜਾਇਆ ਗਿਆ। ਇਸ ਦੌਰਾਨ ਜਲ ਖੇਤਰ ਵਿੱਚ ਪੰਜ ਲਾਸ਼ਾਂ ਬਰਾਮਦ ਹੋਈਆਂ। ਸੁਰੱਖਿਅਤ ਬਚਾਏ ਗਏ ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਕਿਸ਼ਤੀ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸਵਾਰ ਸਨ। ਕੋਸਟ ਗਾਰਡ ਨੇ ਦੱਸਿਆ ਹੈ ਕਿ ਕੁੱਲ ਨੌ ਜਹਾਜ਼ ਬਚਾਅ ਕੰਮ ਵਿੱਚ ਲੱਗੇ ਹੋਏ ਸਨ ਅਤੇ ਬਚਾਅ ਕਾਰਜ ਵਿੱਚ ਦੋ ਹੈਲੀਕਾਪਟਰਾਂ ਦੀ ਮਦਦ ਵੀ ਲਈ ਗਈ।
Iran ਦੇ ਵਿੱਚ ਇੱਕ ਗਾਇਕਾ ਨੂੰ ਕੰਸਰਟ ਦੇ ਦੌਰਾਨ ਹਿਜਾਬ ਨਾ ਪਾਉਣ ਕਰਕੇ ਗ੍ਰਿਫਤਾਰ ਕੀਤਾ ਗਿਆ। ਗਾਇਕਾ ਦਾ ਨਾਮ ਪਰਸਤੂ ਅਹਿਮਦੀ ਹੈ। ਗਾਇਕਾ ਨੇ ਗਿਆਰਾਂ ਦਸੰਬਰ ਬੁੱਧਵਾਰ ਨੂੰ ਸੰਗੀਤ ਸਮਾਗਮ ਦਾ ਵੀਡੀਓ YouTube ਉੱਤੇ ਅਪਲੋਡ ਕੀਤਾ। ਵੀਡੀਓ ਅਪਲੋਡ ਹੋਣ ਤੋਂ ਬਾਅਦ ਵੀਰਵਾਰ ਨੂੰ ਇੱਕ ਅਦਾਲਤ ਵਿੱਚ ਅਹਿਮਦੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਸ਼ਨੀਵਾਰ ਨੂੰ ਪਰਸਤੂ ਅਹਿਮਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਹਿਮਦੀ ਦੀ ਉਮਰ ਸਤਾਈ ਸਾਲ ਹੈ। ਨਿਊਜ਼ ਏਜੰਸੀ ਏਪੀ ਨਾਲ ਗੱਲ ਕਰਦਿਆਂ ਈਰਾਨ ਦੇ ਇੱਕ ਵਕੀਲ ਨੇ ਦੱਸਿਆ ਹੈ ਕਿ ਗਾਇਕਾ ਨੂੰ ਪੁਲਿਸ ਨੇ ਈਰਾਨ ਦੇ ਉੱਤਰੀ ਸੂਬੇ ਮਜ਼ੰਦਰਾਨ ਦੀ ਰਾਜਧਾਨੀ ਸਾਰੀ ਤੋਂ ਗ੍ਰਿਫਤਾਰ ਕੀਤਾ। ਸੀਰੀਆ ਦੇ ਵਿੱਚ ਅਸ਼ਾਂਤੀ ਸੰਬੰਧੀ ਅਮਰੀਕੀ ਫੋਰਨ ਅਫੇਅਰਜ਼ ਮਿਨਿਸਟਰ ਐਂਟਨੀ ਬਲਿੰਕਨ ਨੇ ਪੁਸ਼ਟੀ ਕੀਤੀ ਹੈ ਕਿ ਅਮਰੀਕਾ ਸੀਰੀਆ ਦੇ ਬਾਗੀ ਸਮੂਹ ਹਯਾਤ ਤਹਿਰੀਰ ਅਲ ਸ਼ਾਮ ਦੇ ਸੰਪਰਕ ਦੇ ਵਿੱਚ ਹੈ, ਜਿਸ ਨੇ ਬਸ਼ਰ ਅਲ ਅਸਦ ਦੀ ਸਰਕਾਰ ਨੂੰ ਖਤਮ ਕਰ ਦਿੱਤਾ ਅਤੇ ਦਮਿਸ਼ਕ ਉੱਤੇ ਆਪਣਾ ਕੰਟਰੋਲ ਸਥਾਪਿਤ ਕਰ ਲਿਆ ਹੈ। ਬਲਿੰਕਨ ਨੇ ਇਹ ਵੀ ਕਿਹਾ ਹੈ ਕਿ ਅਮਰੀਕਾ ਦੋ ਹਜ਼ਾਰ ਬਾਰਾਂ ਤੋਂ ਲਾਪਤਾ ਅਮਰੀਕੀ ਪੱਤਰਕਾਰ ਆਸਟਿਨ ਟਾਈਸ ਨੂੰ ਘਰ ਲਿਆਉਣ ਦੇ ਲਈ ਵਚਨਬੱਧ ਹੈ। ਬਲਿੰਕਨ ਨੇ ਕਿਹਾ ਕਿ ਅਸੀਂ ਐਚ ਟੀ ਐਸ ਅਤੇ ਹੋਰ ਪਾਰਟੀਆਂ ਦੇ ਸੰਪਰਕ ਦੇ ਵਿੱਚ ਹਾਂ ਤੇ ਅਸੀਂ ਆਸਟਿਨ ਟਾਈਸ ਨੂੰ ਲੱਭਣ ਅਤੇ ਉਸ ਨੂੰ ਘਰ ਲਿਆਉਣ ਦੀ ਮਹੱਤਤਾ ਨੂੰ ਸਾਰਿਆਂ ਦੇ ਸਾਹਮਣੇ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਹਯਾਤ ਤਹਿਰੀਰ ਅਲ ਸ਼ਾਮ ਦੀ ਅਗਵਾਈ ਵਾਲੀ ਸੀਰੀਆਈ ਬਾਗੀ ਬਲਾਂ ਨੇ ਦਮਿਸ਼ਕ ਉੱਤੇ ਕਬਜ਼ਾ ਕਰ ਲਿਆ, ਜਿਸ ਤੋਂ ਬਾਅਦ ਬਸ਼ਰ ਅਲ ਅਸਦ ਨੂੰ ਦੇਸ਼ ਛੱਡਣ ਲਈ ਮਜਬੂਰ ਹੋਣਾ ਪਿਆ। ਕੈਲੀਫੋਰਨੀਆ ਸੂਬੇ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਸੰਬੰਧੀ ਆਮ ਲੋਕਾਂ ਨੂੰ ਜਾਣਕਾਰੀ ਦੇਣ ਦੇ ਲਈ ਨਵੀਂ ਵੈਬਸਾਈਟ ਬਣਾਈ ਗਈ ਹੈ। ਇਸ ਸੰਬੰਧੀ ਜਾਣਕਾਰੀ ਕੈਲੀਫੋਰਨੀਆ ਗਵਰਨਰ ਗੈਵਿਨ ਨਿਊਜ਼ਮ ਦੇ ਵੱਲੋਂ ਦਿੱਤੀ ਗਈ। ਗਵਰਨਰ ਨੇ ਦੱਸਿਆ ਹੈ ਕਿ ਇਸ ਵੈਬਸਾਈਟ ਰਾਹੀਂ ਤੁਸੀਂ ਸੂਬੇ ਦੇ ਵਿੱਚ ਚੱਲ ਰਹੇ ਹਰ ਇਨਫਰਾਸਟ੍ਰਕਚਰ ਪ੍ਰੋਜੈਕਟ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਗਵਰਨਰ ਦੇ ਮੁਤਾਬਕ ਅਗਲੇ ਦਸ ਸਾਲਾਂ ਦੇ ਵਿੱਚ ਤਕਰੀਬਨ ਹਰ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਲਈ ਦਸ ਬਿਲੀਅਨ ਡਾਲਰ ਦਾ ਨਿਵੇਸ਼ ਵੀ ਕੀਤਾ ਜਾਵੇਗਾ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ, ਤੇ ਮੈਨੂੰ ਇਜਾਜ਼ਤ ਦਿਓ ਤੇ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ ਸਤਲੁਜ।